ਭਾਜਪਾ ਦੇ ਆਗੂ ਨੇ ਜੀ ਪੰਜਾਬ ਤੋਂ ਹਰਜੀਤ ਗਰੇਵਾਲ ਸਾਡੇ ਨਾਲ ਲਾਈਨ ਦੇ ਉੱਤੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। Delhi ਚੋਣਾਂ ਦੇ ਵਿੱਚ ਜੋ ਕੁਝ ਹੋ ਰਿਹਾ ਉਹਦੇ ਬਾਰੇ ਜਾਣਾਂਗੇ। ਗਰੇਵਾਲ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ।
ਗਰੇਵਾਲ ਸਾਹਿਬ, ਕਿਸ ਤਰ੍ਹਾਂ ਲੱਗ ਰਿਹਾ ਹੈ, ਕੀ ਮਹਿਸੂਸ ਹੋ ਰਿਹਾ ਹੈ ਕਿ ਮੁੱਢਲੇ ਰੁਝਾਨਾਂ ਦੇ ਵਿੱਚ BJP ਲੀਡ ਕਰ ਰਹੀ ਹੈ?
ਹਾਂਜੀ, BJP ਅਜੇ ਤਾਂ ਮੁੱਢਲੇ ਰੁਝਾਨ ਨੇ, ਬਾਕੀ ਜਦੋਂ ਆਗਾਜ਼ ਅੱਛਾ ਹੁੰਦਾ ਨਾ ਤਾਂ ਅੰਜਾਮ ਵੀ ਅੱਛਾ ਹੁੰਦਾ।
ਜੀ।
ਔਰ ਰਿਜ਼ਲਟ ਤਾਂ ਸਾਹਮਣੇ ਦਿਖਾਈ ਦੇ ਰਿਹਾ। ਉਹਨਾਂ ਦੇ ਜਿਹੜੇ ਬੜੇ ਲੋਕ ਨੇ ਉਹ ਸਾਰੇ ਪਿੱਛੇ ਚੱਲ ਰਹੇ ਆ, Kejriwal ਜੀ ਖੁਦ ਪਿੱਛੇ ਚੱਲ ਰਹੇ ਆ।
ਜੀ।
ਤੇ ਮੈਂ ਸਮਝਦਾ ਕਿ ਉਹਨਾਂ ਦੇ ਕਰਮਾਂ ਦਾ ਨਤੀਜਾ ਜੋ ਉਹਨਾਂ ਨੇ 10 ਸਾਲ ਚ ਲੋਕਾਂ ਨਾਲ ਧੋਖਾ ਕੀਤਾ, ਤੇ ਉਹਦੇ ਤੋਂ ਲੋਕ ਨਾਰਾਜ਼ ਤੇ ਨਿਰਾਸ਼ ਹੋ ਕੇ ਜਿਹੜਾ ਇਹਨਾਂ ਨੂੰ ਤਾਂ ਇਹ ਲੋਕ ਰਾਜ ਹੈ ਨਾ ਜੀ ਜਿਹੜਾ, ਤੇ ਲੋਕ ਲਾਜ ਬਹੁਤ ਜ਼ਰੂਰੀ ਹੁੰਦੀ ਆ।
ਜੀ,
ਇਹਨਾਂ ਨੇ ਲੋਕਾਂ ਬੋਲਦੇ ਹੋਏ ਲੋਕਾਂ ਦੀ ਸ਼ਰਮ ਵੀ ਨਹੀਂ ਰੱਖਦੇ।
ਹੂੰ
ਜਮਨਾ ਸਾਫ਼ ਕਰ ਦੂੰਗਾ, ਅਗਰ ਨਹੀਂ ਤਾਂ ਦੁਬਾਰਾ ਵੋਟ ਮਤ ਦੇਣਾ, ਕਦੇ ਅਗਰ ਮੈਂਨੇ ਕੰਮ ਕੀਆ ਹੈ ਤਾਂ ਵੋਟ ਦੇਣਾ।
ਹੂੰ
ਇਸ ਵਾਰ ਕੁਝ ਵੀ ਕਹਿਣ ਨੂੰ ਹੈ ਨਹੀਂ ਸੀ, ਫਿਰ ਵੀ ਝੂਠ ਬੋਲੀ ਗਏ। ਕੋਈ ਇਸ ਤਰ੍ਹਾਂ ਨਹੀਂ ਕੰਮ ਚੱਲਿਆ ਕਰਦਾ ਜੀ। ਇਸੇ ਤਰ੍ਹਾਂ Punjab 'ਚ, ਪੰਜਾਬ ਨੇ ਕਰਪਸ਼ਨ ਖਤਮ ਕਰ ਦੀ, ਉੱਥੇ ਕਹਿਣਗੇ 10 ਦਿਨ ਮੇ, ਫਿਰ 15 ਦਿਨ ਮੇ ਖਤਮ ਕਰ ਦੀ।
ਹੂੰ ਹੂੰ
Punjab 'ਚ ਕਰਪਸ਼ਨ ਕਿੰਨੀ ਖਤਮ ਹੋਈ ਹੈ ਤੁਸੀਂ ਸਾਰੇ ਜਾਣਦੇ ਹੋ, ਪੰਜਾਬੀ ਜਿਹੜੇ ਸੁਣਦੇ ਆ ਉਹ ਵੀ ਜਾਣਦੇ ਆ, ਤੇ ਬਾਕੀ ਸਾਰੀਆਂ ਚੀਜ਼ਾਂ ਲਾਅ ਆਰਡਰ ਦਾ ਵੀ ਪਤਾ।
ਹੂੰ
ਇਸੇ ਤਰ੍ਹਾਂ Delhi ਦਾ ਹਾਲ ਸੀ, ਝੂਠ ਬੋਲੀ ਜਾਣਾ, ਉਹਦੇ ਨਾਲ ਕੰਮ ਨਹੀਂ ਚੱਲਦਾ।
ਜੀ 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 ਵੜੈਚ ਸਾਹਿਬ।
ਹਾਂਜੀ ਹਾਂਜੀ
ਗਰੇਵਾਲ ਸਾਹਿਬ, ਤੁਹਾਨੂੰ ਇਸ ਗੱਲ ਦੀ ਮੁਬਾਰਕ ਦਿੰਦੇ ਆ ਕਿ ਮੁੱਢਲੇ ਰੁਝਾਨਾਂ ਦੇ ਵਿੱਚ ਖਾਸ ਤੌਰ ਤੇ ਜਦੋਂ ਬੈਲਟ ਪੇਪਰ ਖੁੱਲੇ ਸੀ ਤਾਂ ਤੁਹਾਡੀ ਪਾਰਟੀ ਨੇ ਬਹੁਤ ਲੀਡ ਕੀਤੀ ਹੈ ਔਰ ਹੁਣ ਵੀ ਤੁਸੀਂ ਬਹੁਤ ਵੱਡੀ ਲੀਡ ਮੇਨਟੇਨ ਕੀਤੀ ਹੋਈ ਆ। ਤੁਹਾਨੂੰ ਕੀ ਲੱਗਦਾ ਜਿਹੜੇ ਬੈਲਟ ਪੇਪਰਸ ਦੇ ਰੁਝਾਨ ਹੁੰਦੇ ਆ ਉਹ ਇੱਕ ਸੈਂਪਲ ਹੁੰਦੇ ਇਸ ਗੱਲ ਦੇ, ਇੱਕ ਕਹਿ ਸਕਦੇ ਆ ਕਿ ਵੀ ਉਹ ਬਾਅਦ ਦੇ ਵਿੱਚ ਵੀ ਉਹ ਰੁਝਾਨ ਬਣੇ ਰਹਿਣੇ ਚਾਹੀਦੇ ਆ?
ਹਾਂਜੀ, ਬਿਲਕੁਲ। ਉਹ ਜਿਹੜੇ ਇਹ ਤਾਂ ਜ਼ਿਆਦਾ EMPLOYEES ਹੁੰਦੇ ਆ ਜਾਂ ਆਰਮੀ ਵਾਲੇ ਹੁੰਦੇ ਆ, ਉਹਨਾਂ ਦੇ ਹੀ ਆਉਂਦੇ ਆ।
ਹਾਂ।
ਤੇ ਮੈਂ ਸਮਝਦਾ ਕਿ ਉਹਨਾਂ ਦੀ ਸੋਚ ਜਿਹੜੀ ਆ ਉਹ ਇੱਕ ਤਰ੍ਹਾਂ ਦਾ ਇੰਟੈਲੈਕਚੁਅਲ ਵਰਗ ਹੁੰਦਾ ਸਮਾਜ ਦਾ, ਤੇ ਉਹਨਾਂ ਦੀ ਸੋਚ ਜਿਹੜੀ ਹੁੰਦੀ ਆ ਉਹ ਰਿਫਲੈਕਟ ਕਰਦੀ ਆ ਬਾਕੀ ਸੁਸਾਇਟੀ ਤੇ ਵੀ, ਆਮ ਕਰਦੀ ਆ।
ਹੂੰ ਹੂੰ
ਕਈ ਜਗ੍ਹਾ ਫਰਕ ਵੀ ਪੈ ਜਾਂਦਾ ਉਸਦਾ, ਐਸੀ ਗੱਲ ਨਹੀਂ ਹੈ।
ਜੀ।
ਤੇ ਪਰ ਇਸ ਵੇਲੇ ਤਾਂ ਉਹ ਜਿਹੜਾ ਗਿਣਤੀ ਆ ਉਹ ਅੱਗੇ ਚੱਲ ਪਈ ਆ,
ਹਾਂ, ਨਹੀਂ ਤੁਹਾਡੀ ਗੱਲ ਠੀਕ ਹੈ ਕਿਉਂਕਿ ਜੀ, ਕਿਉਂਕਿ ਹਰਿਆਣਾ ਦੇ ਵਿੱਚ ਸਭ ਕੁਝ ਉਲਟ ਹੋ ਗਿਆ ਸੀ, ਕਿਉਂਕਿ ਉਹ ਬੈਲਟ ਪੇਪਰ ਵੇਲੇ Congress ਅੱਗੇ ਸੀ ਤੇ ਬਾਅਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੋ ਗਈ, ਪਰ Delhi ਦੇ ਵਿੱਚ ਬਿਲਕੁਲ ਉਲਟਾ ਚੱਲ ਰਿਹਾ।
ਚੱਲ ਪਿਆ। ਹਾਂਜੀ, ਹਾਂ, Delhi 'ਚ ਉਲਟਾ ਚੱਲ ਰਿਹਾ। ਤੇ Delhi 'ਚ ਗੱਲ ਇਹ ਹੈਗੀ ਕਿ ਇਸ ਵਾਰ ਆਮ ਆਦਮੀ ਪਾਰਟੀ ਜਿਹੜੀ ਹੈ ਨਾ, ਸਾਰੇ ਲੋਕ ਹੀ ਉਹਦੇ ਮਤਲਬ ਸਮਝ ਲਓ ਕਿ ਇੰਟੈਲੈਕਚੁਅਲ ਵਰਗ ਪਹਿਲਾਂ ਕਨਵਿੰਸ ਕਰਕੇ ਆਈ ਸੀ।
ਜੀ ਜੀ। ਗਰੇਵਾਲ ਸਾਹਿਬ, ਤੁਹਾਨੂੰ ਕੀ ਲੱਗਦਾ Congress ਕਿਉਂ ਨਹੀਂ ਕਰ ਸਕੀ? ਕਿਉਂਕਿ ਵਿਧਾਨ ਸਭਾ ਲੋਕ ਸਭਾ ਦੇ ਵਿੱਚ ਤਾਂ ਉਹ 99 ਸੀਟਾਂ ਤੇ ਪਹੁੰਚ ਗਈ ਤੇ ਇੱਥੇ ਕਿਉਂ ਨਹੀਂ ਕਰ ਸਕੀ? ਕਿਉਂਕਿ ਸਾਰੀ ਲੀਡਰਸ਼ਿਪ Delhi ਦੇ ਵਿੱਚ ਬੈਠੀ ਹੋਈ ਹੈ ਉਹਨਾਂ ਦੀ।
ਨਹੀਂ, Congress ਕੋਲ ਸੰਗਠਨ ਨਹੀਂ ਹੈ ਜੀ, ਸਭ ਤੋਂ ਬੜੀ ਗੱਲ ਇਹ ਆ।
ਹੂੰ
ਜਦੋਂ ਸੰਗਠਨ ਨਾ ਹੋਵੇ ਨਾ, ਫਿਰ ਉਸ ਨੂੰ ਅੱਗੇ ਤੋਰਨਾ ਬੜਾ ਮੁਸ਼ਕਲ ਹੋ ਜਾਂਦਾ।
ਜੀ।
ਤੇ ਪਰ Congress ਨੂੰ ਇਹ ਖਾਧਾ ਆਮ ਆਦਮੀ ਪਾਰਟੀ ਨੇ, ਕਿਉਂਕਿ ਇਹ ਖੜੀ ਹੋਈ ਸੀ ਐਂਟੀ ਕਾਂਗਰਸਿਜ਼ਮ ਤੇ, ਪਰ Congress ਕਮਜ਼ੋਰ ਹੁੰਦੀ ਗਈ ਤੇ ਉਹਨੂੰ ਸਮਝੌਤਾ ਵੀ ਕਰਨਾ ਪੈ ਗਿਆ ਉਸ ਚ Congress ਖਤਮ ਹੋਈ ਹੈ Delhi 'ਚ।
ਸੋ ਕੌਣ ਮੁੱਖ ਮੰਤਰੀ ਤੁਹਾਡਾ ਹੋਏਗਾ ਫਿਰ?
ਨਹੀਂ, ਇਹ ਤਾਂ ਇਹ ਕੁਛ ਦੱਸ ਸਕਦੇ, ਕਿਹਨੇ ਕਿਹਨੇ ਜਿੱਤਣਾ ਇਹ ਵੀ ਨਹੀਂ ਦੱਸ ਸਕਦੇ ਅਜੇ ਸ਼ੁਰੂਆਤੀ ਰੁਝਾਨ ਨੇ ਉਹਦੇ 'ਚ।
ਜੀ,
ਮੈਂ ਇਹ ਸਮਝਦਾ ਕਿ ਮੁੱਖ ਮੰਤਰੀ BJP ਦਾ ਹੋਏਗਾ, ਜਿਹੜਾ ਸਾਰਿਆਂ ਨੂੰ ਜਿਹੜੇ MLA ਆ ਉਹੀ ਤਾਂ ਚੁਣਦੇ ਆ, ਉਹਦੇ 'ਚ ਮੈਂ ਕਿੱਦਾਂ ਦਾ।
ਜੀ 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 ਅਸੀਂ ਤਾਂ ਸੰਭਾਵੀ ਤੌਰ ਤੇ ਗੱਲ ਕਰਦੇ ਹੁੰਦੇ ਆ ਵੀ ਕਿਸ ਤਰ੍ਹਾਂ ਦੀ ਆਸ ਹੈ, ਕਿਉਂਕਿ Kejriwal ਨੂੰ ਜਿਹੜਾ ਉਹ ਪ੍ਰਵੇਸ਼ ਵਰਮਾ ਹੋਣੀ ਹਰਾਉਂਦੇ ਪਏ ਆ ਇਸ ਵਕਤ, ਫਾਈਨਲ ਰਿਜ਼ਲਟ ਦੱਸਣਗੇ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਜੀ ਬਿਲਕੁਲ ਜੀ, ਮਿਹਰਬਾਨੀ ਗਰੇਵਾਲ ਸਾਹਿਬ, ਤੁਸੀਂ ਆਪਣਾ ਪ੍ਰਤੀਕਰਮ ਸਾਡੇ ਨਾਲ ਸਾਂਝਾ ਕੀਤਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।